ਪੱਚੀ ਸਾਲ ਦੀ ਕੁੜੀ ਨੂੰ ਲੈ ਕੇ ਪੰਜਾਹ ਸਾਲ ਦਾ ਇੱਕ ਬਜ਼ੁਰਗ, ਬਜ਼ੁਰਗ ਕਹਿ ਸਕਦੇ ਹਾਂ, ਜਿਹੜਾ ਪੰਜਾਹ ਸਾਲ ਦੀ ਉਮਰ ਦਾ ਬੰਦਾ ਇੱਕ ਦੋਗਲਾਪਣ ਕਰਦਾ, ਇੱਕ ਪੱਚੀ ਸਾਲ ਦੀ ਕੁੜੀ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਉਹਦੇ ਨਾਲ ਵਿਆਹ ਕਰਵਾ ਲੈਂਦਾ। ਪਿੰਡ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਆ। ਪਿੰਡ ਦੇ ਵਿੱਚ ਹਾਹਾਕਾਰ ਮੱਚਣ ਦੇ ਕਾਰਨ ਕਈ ਜਿਹੜੀਆਂ ਕੁੜੀਆਂ ਪੜ੍ਹਦੀਆਂ ਨੇ, ਚੰਗਾ ਭਲਾ ਪੜ੍ਹਦੀਆਂ ਨੇ, ਵਧੀਆ ਆਪਦਾ ਕੰਮ ਕਰਦੀਆਂ ਨੇ, ਉਹ ਵੀ ਪੜ੍ਹਨੋਂ ਹਟਾ ਲੈਂਦੇ ਆ ਪਿੰਡ ਵਾਲੇ। ਸਾਰੀ ਗੱਲਬਾਤ ਕੀ ਹੁੰਦੀ ਆ, ਸਾਰਾ ਮਸਲਾ ਕੀ ਹੁੰਦਾ, ਉਸ ਬਜ਼ੁਰਗ ਨਾਲ ਗੱਲਬਾਤ ਹੋਈ ਤਾਂ ਉਹ ਪਤਾ ਅੱਗੋਂ ਕੀ ਕਹਿੰਦਾ, ਘੋੜਾ ਤੇ ਮਰਦ ਕਦੇ ਬੁੜੇ ਨਹੀਂ ਹੁੰਦੇ, ਇਹ ਉਹਦੇ ਕਹਿਣੇ ਆ। ਸਾਰੀ ਗੱਲਬਾਤ ਕੀ ਹੁੰਦੀ ਹੈ, ਸਾਰਾ ਮਸਲਾ ਕੀ ਹੁੰਦਾ, ਪੰਜਾਹ ਸਾਲ ਦਾ ਬੰਦਾ ਪੱਚੀ ਸਾਲ ਦੀ ਕੁੜੀ ਨੂੰ ਲੈ ਕੇ ਫਰਾਰ ਹੋ ਜਾਂਦਾ, ਉਹਦੇ ਨਾਲ ਵਿਆਹ ਕਰਵਾ ਲੈਂਦਾ। ਸਾਰੀ ਗੱਲਬਾਤ ਕੀ ਹੁੰਦੀ ਆ, ਆਜੋ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਾਵਾਂਗੇ, ਉਹਨਾਂ ਦੇ ਪਿੰਡ ਦੇ ਨੌਜਵਾਨ ਨਾਲ ਮਿਲਾਵਾਂਗੇ। ਸਾਰੀ ਗੱਲਬਾਤ ਕੀ ਆ, ਆਜੋ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਕਲਯੁਗ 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 ਕਲਯੁਗ, ਸੱਚੀ ਕਹਿਣਾ ਮੈਂ, ਕਲਯੁਗ ਤਾਂ ਇੰਨਾ ਵਧਿਆ ਪਿਆ। ਅੱਜ ਜਿਹੜੇ ਇਹਨਾਂ ਦੇ ਪਿੰਡ ਦੀ ਖਬਰ ਆ ਨਾ ਬਾਬਿਓ, ਤੁਸੀਂ ਸੋਚੋਗੇ ਵੀ ਇਹੋ ਜਿਹਾ ਕੁਝ ਵੀ ਹੋ ਗਿਆ ਯਾਰ। ਦੋਸਤੋ, ਪੱਚੀ ਸਾਲ ਦੀ ਕੁੜੀ ਦੇ ਨਾਲ ਪੰਜਾਹ ਸਾਲ ਦਾ ਬਾਬਾ ਵਿਆਹ ਕਰਵਾ ਲੈਂਦਾ, ਉਹਨੂੰ ਘਰੋਂ ਭਜਾ ਕੇ ਲੈ ਜਾਂਦਾ, ਉਹਦੇ ਨਾਲ ਵਿਆਹ ਕਰਵਾ ਲੈਂਦਾ। ਪਿੰਡ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਆ, ਪਿੰਡ ਦੇ ਵਿੱਚ ਲੋਕ ਸੋਚਣ ਲੱਗ ਜਾਂਦੇ ਆ ਵੀ ਇਹ ਕੀ ਹੋ ਗਿਆ, ਪਿੰਡ ਦੀ ਇੰਨੀ ਬਦਨਾਮੀ ਹੁੰਦੀ ਆ। ਸਾਰੀ ਗੱਲਬਾਤ ਇਸ ਮੁੰਡੇ ਨੂੰ ਪੁੱਛਾਂਗੇ, ਇਹ ਉਹਨਾਂ ਦੇ ਪਿੰਡ ਦਾ ਇੱਕ ਨੌਜਵਾਨ ਆ, ਉਹਨਾਂ ਦਾ ਗਵਾਂਢੀ ਆ। ਸਾਰੀ ਗੱਲਬਾਤ ਪਤਾ ਕਰਾਂਗੇ ਵੀ ਕੌਣ ਕੁੜੀ ਸੀ, ਕਿੰਨਾਂ ਦੀ ਕੁੜੀ ਸੀ, ਕੀ ਸਿਸਟਮ ਸੀ, ਬਾਬਾ ਕੌਣ ਸੀ, ਕਿਵੇਂ ਉਹ ਕੁੜੀ ਨੂੰ ਆਪਦੇ ਝਾਂਸੇ ਦੇ ਵਿੱਚ ਲੈਂਦਾ ਤੇ ਕਿਵੇਂ ਉਹਦੇ ਨਾਲ ਗੱਲਬਾਤ ਹੁੰਦੀ ਆ, ਕਿਵੇਂ ਉਹਦੇ ਨਾਲ ਵਿਆਹ ਹੁੰਦਾ। ਸਾਰੀ ਗੱਲਬਾਤ ਬਾਈ ਨਾਲ ਪੁੱਛਾਂਗੇ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਾਈ।
ਬਾਈ, ਤੁਹਾਡੇ ਪਿੰਡ ਦੇ ਵਿੱਚ ਜਿਹੜਾ ਮਾਹੌਲ ਬਣਿਆ ਹੋਇਆ, ਇਹ ਸੱਚੀ ਗੱਲ ਆ ਜਿਹੜੀ ਸੋਸ਼ਲ ਮੀਡੀਆ ਤੇ ਬੜੀ ਹਾਹਾਕਾਰ ਮੱਚੀ ਪਈ ਆ ਵੀ ਪੱਚੀ ਸਾਲ ਦੀ ਕੁੜੀ ਦੇ ਨਾਲ ਪੰਜਾਹ ਸਾਲ ਦੇ ਬਾਬੇ ਨੇ ਵਿਆਹ ਕਰਵਾ ਲਿਆ?
ਹਾਂ ਬਈ, ਇਹ ਸੱਚੀ ਆ। ਸਾਡੇ ਪਿੰਡ ਦੇ ਵਿੱਚ ਮਾਹੌਲ ਇਹੋ ਜਿਹਾ ਹੋਇਆ ਪਿਆ ਬਈ, ਹੁਣ ਇੱਕ ਦੂਜੇ ਦੀ ਮੰਨ ਲਾ ਜੇ ਕੋਈ ਬੰਦਾ ਸਿਆਣਾ ਘਰਾਂ ਦਾ ਬੰਦਾ ਵੀ ਉਹ ਤੇ ਵੀ ਸ਼ੱਕ ਦਾ ਨਿਗਾਹ ਨਾਲ ਬੰਦਾ ਝਾਕਦਾ।
ਹੂੰ।
ਕਿਉਂ ਝਾਕਦਾ? ਕਿਉਂਕਿ ਅਗਲੇ ਨੂੰ ਐ ਹੁੰਦਾ ਵੀ ਕਿਤੇ ਯਾਰ ਇਹੀ ਨਾ ਵੀ ਕੰਮ ਇਹੋ ਜਿਹਾ ਕਰਦੇ।
ਹੂੰ।
ਜਦੋਂ ਇੱਕ ਚਿੱਟੀ ਦਾੜੀ ਵਾਲਾ ਬੰਦਾ, ਜਿਹਦੀ ਤਾਂ ਅਕਸਰ ਉਹ ਪੱਚੀ ਸਾਲ ਦੀ ਕੁੜੀ ਆ, ਉਹਦੇ ਅਕਸਰ ਜੇ ਜਵਾਕ ਆ, ਉਹਦੇ ਵੀ ਆਪਦੇ ਵੀਹ ਵੀਹ ਬਾਈ ਬਾਈ ਸਾਲ ਦੇ ਜਵਾਕ ਹੈਗੇ ਆ, ਤੇ ਉਹਨੇ ਆਪਦੀ ਧੀ 'ਚ ਤੇ ਉਹਦੀ ਉਹ ਦੂਜੇ ਦੀ ਧੀ 'ਚ ਨਹੀਂ ਫਰਕ ਸਮਝਿਆ।
ਹੂੰ। ਹੂੰ। ਹੂੰ।
ਫਿਰ ਉਦੋਂ ਬਾਅਦ ਕੁੜੀਆਂ ਦਾ ਪਤਾ ਨਹੀਂ ਕੀ ਦਿਮਾਗ ਹਿੱਲਿਆ ਵਾ, ਤੁਸੀਂ ਕੋਈ ਹਾਨ ਪ੍ਰਵਾਨ ਵੇਖ ਲਓ।
ਹੂੰ।
ਪੱਚੀ ਸਾਲ ਦੀ ਕੁੜੀ ਆ, ਤੂੰ ਕੋਈ ਹਾਨ ਦਾ ਦੇਖ ਲੈ। ਜਿਹੜਾ ਬੰਦਾ ਆਪਦੇ ਜਵਾਕਾਂ ਦਾ ਤੇ ਆਪਦੀ ਘਰ ਵਾਲੀ ਦਾ ਨਹੀਂ ਹੋਇਆ, ਉਹ ਤੇਰਾ ਕਿੱਥੋਂ ਹੋ ਜਾਊਗਾ?
ਹੂੰ।
ਆਪਦੀ ਘਰ ਵਾਲੀ ਨੂੰ ਸੁੱਖ ਨਹੀਂ ਦੇ ਸਕਿਆ, ਆਪਦੇ ਜਵਾਕਾਂ ਨੂੰ ਸੁੱਖ ਨਹੀਂ ਦੇ ਸਕਿਆ, ਤੈਨੂੰ ਕਿੱਥੋਂ ਦੇ ਦੂਗਾ?
ਹੂੰ।
ਫਿਰ ਬਾਕੀ ਉਹ ਕੁੜੀ ਹੈ ਜਿਹੜੀ ਉਹਦੇ ਮਾਂ ਪਿਓ ਦੀ ਪਿਆਰ ਦੀ ਲੱਜ ਨਹੀਂ ਰੱਖ ਸਕੀ, ਉਹ ਪੰਜਾਹ ਸਾਲ ਦੇ ਬੁੜੇ ਨਾਲ ਭੱਜ ਗਈ, ਉਹ ਕੀ ਸੁੱਖ ਦੇ ਲੂਗੀ?
ਹੂੰ।
ਠੀਕ ਹੈ ਨਾ, ਪਾਗਲਪੰਤੀ ਆ। ਇਹ ਕੀ ਕਰਦੇ ਸੀ ਬਈ, ਉਹ ਲੱਗੀ ਸੀ ਕਾਲਜ, ਠੀਕ ਆ, ਇਹ ਲੈ ਕੇ ਗੱਡੀ ਉਧਰ ਨੂੰ ਉੱਠ ਜਾਂਦਾ ਸੀਗਾ।
ਹੂੰ। ਹੂੰ।
ਠੀਕ ਆ, ਹੁਣ ਇਹ ਨਹੀਂ ਸੀ ਪਤਾ ਵੀ ਇਹਦੇ ਨਾਲ ਪਹਿਲਾਂ ਗੱਲਬਾਤ ਸੀ ਕਿ ਉੱਥੇ ਕਾਲਜ 'ਚ ਹੋਈ ਆ।
ਹੂੰ।
ਇਹ ਜਾਣ ਲੱਗ ਗਿਆ, ਨਿੱਤ ਤਿਆਰ ਹੋ ਕੇ ਉੱਠ ਜਾ ਕਰੇ, ਤੇ ਇਹ ਅਕਸਰ ਘਰੇ ਗੱਪ ਮਾਰਿਆ ਕਰੇ ਵੀ ਮੇਰਾ ਉੱਥੇ ਮੈਂ ਕਿਸੇ ਨਾਲ ਕੰਮ ਸਾਂਝਾ ਕੀਤਾ।
ਹੂੰ। ਹੂੰ।
ਘਰੇ ਇਹਨਾਂ ਨੇ ਕਹਿਤਾ ਕੰਮ ਸਾਂਝਾ ਕਿਹੜਾ ਹੋਣਾ ਸੀ, ਉੱਠ ਕੇ ਗੱਡੀ ਲੈ ਕੇ ਉੱਠ ਜਾਂਦੇ ਸੀ, ਜ਼ਮੀਨ ਜੂਨ ਹੈਗੀ ਹੈ ਚੰਗੀ।
ਹੂੰ ਹੂੰ
ਤੇ ਜਦੋਂ ਕੁੜੀ ਨੂੰ ਕਿਤੇ ਜ਼ਿਆਦਾ ਕੁੜੀ ਨੂੰ ਇਹ ਹੋਗਾ ਵੀ ਪੈਸੇ ਚੰਗੇ ਆ, ਟੌਰ ਸ਼ੌਰ ਕੱਢਦਾ, ਗੱਡੀ ਹੈ ਚੰਗੀ ਕੋਲੇ, ਠੀਕ ਹੈ, ਜਾਂ ਤਾਂ ਕੁੜੀ ਇਹ ਚੀਜ਼ ਵੇਖ, ਕਿਉਂਕਿ ਤਕਰੀਬਨ ਆਪਾਂ ਅੱਸੀ ਪਰਸੈਂਟ ਕੁੜੀਆਂ ਵਿਹਣੀ ਆ, ਪੈਸਾ ਹੀ ਤੇ ਮੁੰਡਾ ਸੋਹਣਾ ਸੁਨੱਖਾ ਹੀ ਭਾਲਦੀਆਂ ਹਨਾ।
ਹੂੰ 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 ਹੂੰ
ਵੀਹ ਪਰਸੈਂਟ ਹੁੰਦੀਆਂ ਜਿਹੜੀਆਂ ਆਪਦੇ ਕਹਿ ਦਿੰਦੀਆਂ ਵੀ ਇਹ ਤਾਂ ਆਪਦੇ ਜੋ ਮਾਂ ਪਿਓ ਨੇ ਕੀਤਾ ਉਹ ਆ ਤੇ ਜਾਂ ਸਾਡਾ ਜੋ ਕੁਛ ਵੀ ਹੈਗਾ ਹਨਾ, ਉਹ ਚੀਜ਼ ਆ।
ਹੂੰ
ਪਰ ਇਹ ਜਦੋਂ ਜਾਂਦੇ ਕਰਦੇ ਸੀਗੇ ਉੱਥੇ ਇਹਨਾਂ ਨੇ ਜਾਣਾ ਤੇ ਪਤਾ ਨਹੀਂ ਸੀ ਇਹਨਾਂ ਦੀ ਕੋਈ ਗੱਲਬਾਤ ਦਾ।
ਹੂੰ
ਜਦੋਂ ਬਈ ਪਿੰਡ ਦੇ ਵਿੱਚ ਮਾੜਾ ਮੋਟਾ ਗੱਲਬਾਤ ਹੋਈ ਹੈ, ਫੋਨ ਤੇ ਰੁੱਝੇ ਰਹਿਣ ਲੱਗੇ, ਕੁੜੀ ਰੁੱਝੀ ਰਹਿਣ ਲੱਗੀ, ਇਹਨਾਂ ਦਾ ਰੌਲਾ ਪਿਆ, ਪਤਾ ਲੱਗਿਆ। ਉਸ ਤੋਂ ਬਾਅਦ ਇਹ ਬੰਦੇ ਦਾ ਪਿੰਡ ਦੇ ਵਿੱਚ ਜਲੂਸ ਵੀ ਬਹੁਤ ਕੱਢਿਆ ਲੋਕਾਂ ਨੇ।
ਹੂੰ
ਲੋਕਾਂ ਨੇ ਜਲੂਸ ਐਂ ਕੱਢਿਆ ਵੀ ਤੂੰ ਐਂ ਤਾਂ ਸੋਚ ਲੈ ਪੰਜਾਹ ਸਾਲ ਦਾ, ਤੂੰ ਪੱਚੀ ਸਾਲ ਦੀ ਕੁੜੀ ਆ, ਤੇਰੇ ਕੁੜੀਆਂ ਦੀ ਬਰਾਬਰ ਆ, ਵੀ ਤੂੰ ਆਹ ਕੀ ਲੱਛਣ ਕਰੀ ਜਾਂਦਾ।
ਹੂੰ ਹੂੰ
ਪਰ ਉਹ ਬੰਦਾ ਇੰਨਾ ਕੁ ਬੇਸ਼ਰਮ ਨਿਕਲਿਆ, ਫਿਰ ਵੀ ਉਹਨਾਂ ਦੇ ਬਾਰ ਮੂਰ ਮੂਰ ਦੀ ਗੇੜੇ ਮਾਰਨ ਲੱਗ ਗਿਆ।
ਹੂੰ
ਉਹਨਾਂ ਦੇ ਮਾਂ ਪਿਓ ਨੇ ਵੀ ਬਹੁਤ ਕਿਹਾ, ਕੁੜੀ ਵੀ ਨਹੀਂ ਹਟੀ ਮਾਂ ਦੀ ਨਾ, ਉਹ ਕੁੜੀ ਹਟਾਈ ਪਤੰਦਰਾਂ ਨੇ ਵੀ ਤੁਸੀਂ ਕਾਲਜ ਚੋਂ ਹਟਾ ਲਓ ਇਹਨੂੰ, ਵਿਆਹ ਦਿਓ, ਕੁਛ ਨਹੀਂ ਕੀਤਾ।
ਹੂੰ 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 ਹੂੰ
ਉਹ ਬਈ ਉਹ ਲੈ ਕੇ ਭੱਜ ਗਿਆ,
ਪੰਜਾਹ ਸਾਲ ਦਾ ਬੰਦਾ ਪੱਚੀ ਸਾਲ ਦੀ ਕੁੜੀ ਨੂੰ ਭਜਾ ਕੇ ਲੈ ਕੇ ਜਾਂਦਾ, ਪਿੰਡ ਦੇ ਵਿੱਚ ਬਈ ਮਾਹੌਲ ਕੀ ਬਣ ਜਾਂਦਾ ਫਿਰ?
ਭਜਾ ਕੇ ਲੈ ਮਾਹੌਲ ਬਈ ਹੁਣ ਜਿਹੜੇ ਉਹਦੇ ਜਵਾਕ ਆ ਬ- ਉਹਦੇ ਬੰਦੇ ਦੇ, ਠੀਕ ਆ, ਤੇ ਉਹ ਉਹਦੇ ਜਿਹੜਾ ਕੁੜੀ ਦੇ ਭਰਾ ਗਏ, ਉਹਨਾਂ ਦਾ ਸਿਰ ਪੱਟਿਆ, ਲੜੇ ਆਪਸ ਵਿੱਚ ਦੀ ਉਹ, ਠੀਕ ਆ, ਸਿਰ ਪੱਟ ਪੁੱਟ ਗਏ।
ਹੂੰ ਹੂੰ
ਹੁਣ ਉਹ ਭੱਜਣ ਵਾਲੇ ਤਾਂ ਭੱਜ ਗਏ, ਮਗਰਲੇ ਹਸਪਤਾਲਾਂ 'ਚ ਪਏ ਆ।
ਹੂੰ ਹੂੰ
ਠੀਕ ਆ, ਸਰਪੰਚਾਂ ਨੇ ਕਹਿ ਤਾ, ਹੁਣ ਪੁਲਿਸ ਨੂੰ ਵੀ ਕਿਹਾ ਹੋਇਆ ਵੀ ਉਹਦੀ ਟਰੈਕਿੰਗ ਤੇ ਲਾ ਕੇ ਵੀ।
ਹੂੰ
ਉਹ ਕਹਿੰਦੇ ਵੀ ਉਹਨਾਂ ਨੇ ਇਹ ਗੱਲ ਕਹਿ ਤੀ, ਉਹ ਕਹਿੰਦੇ ਜੇ ਬੰਦੇ ਨੂੰ ਅ, ਸਜ਼ਾ ਕਰਾਉਣੀ ਆ, ਨਾਲ ਕੁੜੀ ਨੂੰ ਵੀ ਕਰਾਉਣੀ ਆ। ਕੁੜੀ ਵਾਲੇ ਵੀ ਕਹਿੰਦੇ ਵੀ ਅਸੀਂ ਇਹ ਨਹੀਂ ਹੈਗਾ, ਕਹਿੰਦਾ ਸਾਡੀ ਗਲਤੀ ਕੁੜੀ ਦੀ ਵੀ ਹੈ, ਧੱਕੇ ਨਾਲ ਕਿਵੇਂ ਲੈ ਜੂਗਾ ਕੋਈ।
ਹੂੰ ਹੂੰ
ਤੇ ਰੌਲਾ ਪੈਂਦਾ ਪੈਂਦਾ, ਪਰ ਚੱਲ ਕੁੜੀ ਆਪਾਂ ਸੋਚ ਗਏ ਤੇ ਮੁੰਡੇ ਨੂੰ ਬੰਦੇ ਨੂੰ ਆਪ ਸਿਆਣਪ ਚਾਹੀਦੀ ਸੀ ਵੀ ਮੇਰੇ ਦੋ ਜਵਾਕ ਆ, ਮੇਰੇ ਵੀ ਕੁੜੀ ਆ ਮੁੰਡਾ ਗਾ ਤੇ ਮੇਰੀ ਘਰ ਵਾਲੀ ਆ।
ਹੂੰ ਹੂੰ
ਉਹ ਬਈ ਹੁਣ ਘਰੇ ਆਏ, ਉਹ ਆਪਦੀਆਂ ਡਾਂਗਾ ਡੂੰਗਾ ਲੈ ਕੇ ਇਹ ਮੁੰਡੇ ਇਹ ਲੜ ਪਏ, ਇਹਨਾਂ ਦੇ ਸੱਟਾਂ ਸੁੱਟਾਂ ਮਾਰ ਕੇ ਨਾਲੇ ਉਹਨਾਂ ਦੇ ਵੱਜ ਗਈਆਂ।
ਹੂੰ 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 ਹੂੰ
ਹੁਣ ਉਹ ਹਸਪਤਾਲਾਂ 'ਚ ਪਏ, ਪੈਸੇ ਵੀ ਲੱਗਣਗੇ, ਦੁਸ਼ਮਣੀ ਪੈ ਗਈ ਕੀ ਸ- ਕਾਹਦੀ ਖਾਤਰ, ਇੱਕ ਦੋ ਮਿੰਟ ਦੇ ਸਵਾਦ ਦੀ ਖਾਤਰ ਆਹ ਚੀਜ਼ਾਂ ਦਾ ਰੌਲਾ ਪਿਆ।
ਹੂੰ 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 ਇੱਕ ਇੱਕ ਗੱਲ ਉਹ ਕੀਤੀ ਸੀ, ਕਹਿੰਦੇ ਕਹਿੰਦੇ ਵੀ ਜਦੋਂ ਫੋਨ ਲਾਇਆ ਉਸ ਬਜ਼ੁਰਗ ਨੂੰ, ਉਸ ਪੰਜਾਹ ਸਾਲ ਦੇ ਬੰਦੇ ਨੂੰ, ਉਹ ਕਹਿੰਦਾ ਵੀ ਅੱਜ ਦੇ ਟਾਈਮ ਦੇ ਵਿੱਚ ਬਈ ਕਲਯੁੱਗ ਆ, ਜਿਹਦਾ ਜਿਵੇਂ ਲੋਟ ਆਉਂਦਾ ਬਈ ਉਵੇਂ ਚੱਲੀ ਜਾਂਦਾ, ਤੁਸੀਂ ਮੇਰਾ ਕੀ ਲੈ ਇੱਕ ਵਿਗਾੜ ਲਓਗੇ ਜਦੋਂ ਮੇਰੇ ਨਾਲ ਰਜਾਮੰਦੀ ਹੈ ਕੁੜੀ ਦੀ, ਤੁਸੀਂ ਤੁਸੀਂ ਕੀ ਦਾਣੇ ਲੈਣੇ ਮੈਥੋਂ?
ਠੀਕ ਜਦ ਉਹਨੂੰ ਨਾ ਉਹਨੂੰ ਫੋਨ ਲਾ ਕੇ ਕਹਿੰਦੇ ਆ ਕਿ ਤੂੰ ਬੁੜਾ ਹੋਇਆ ਸੀ, ਉਹ ਕਹਿੰਦਾ ਮਰਦ ਤੇ ਘੋੜਾ ਕਦੇ ਬੁੜੇ ਹੁੰਦੇ ਆ?
ਇੱਦਾਂ ਦੀਆਂ ਗੱਲਾਂ ਹੋਈਆਂ ਬਈ ਕਹਿੰਦੇ। ਹੂੰ
ਅੱਗੋਂ ਆਹ ਗੱਲ ਕਹਿੰਦਾ, ਕਹਿੰਦਾ ਜਿਹੜਾ ਬੰਦਾ ਪਾਈਆ ਛੋਲੇ ਖਾਂਦਾ ਡੇਲੀ, ਉਹ ਮਰਦ ਕਦੇ ਘੋੜਾ ਬੁੜਾ ਹੋ ਜਾਊਗਾ ਨਾ?
ਮਤਲਬ ਸ਼ਰਮ ਹੈ ਨਹੀਂ, ਬਸ ਭਕਾਈ ਆ।
ਹਾਂ, ਬੇਸ਼ਰਮੀ ਦੀ ਹੱਦ ਤਾਂ ਜਮਾਂ ਹੀ ਟੱਪ ਗਿਆ ਬਈ ਯਾਰ ਉਹ।
ਹੂੰ ਹੂੰ
ਉਹਦਾ ਮੁੰਡਾ ਵਿਚਾਰਾ ਐਡਾ ਕੁ ਪਿੱਛੇ ਮਨ ਹੋਇਆ ਫਿਰਦਾ ਹਨਾ, ਉਹ ਬਾਹਰ ਨਿਕਲਣ ਜੋਗਾ ਨਹੀਂ, ਕੁੜੀ ਨਹੀਂ ਨਿਕਲਣ ਜੋਗੀ, ਕੱਲ੍ਹ ਨੂੰ ਉਹਨਾਂ ਦੇ ਜਵਾਕਾਂ ਨੂੰ ਰਿਸ਼ਤੇ ਕਿਵੇਂ ਹੋਣਗੇ?
ਹੂੰ ਹੂੰ ਹੂੰ
ਰੌ- ਰੌਲਾ ਹੀ ਹੈ ਇਹ, ਪਰ ਵੀ ਉਹ ਬੰਦੇ ਨੇ ਤਾਂ ਜਮਾਂ ਹੀ ਹੱਦਾਂ ਟਪਾ ਦਿੱਤੀਆਂ।
ਦੋਸਤੋ, ਪਿੰਡ ਦੇ ਵਿੱਚ ਜੇ ਇਹੋ ਜਿਹਾ ਕੰਮ ਹੋ ਜੇ ਨਾ ਤੇ ਪਿੰਡ ਦੇ ਵਿੱਚ ਨਾ ਥੂ ਥੂ ਹੋ ਜਾਂਦੀ ਆ ਸਾਰੇ ਪਿੰਡ ਦੀ।
ਅੱਜ ਇਹਨਾਂ ਦੇ ਪਿੰਡ ਦੇ ਵਿੱਚ ਇਹ ਕੰਮ ਹੋ ਗਿਆ ਵੀ ਪੰਜਾਹ ਸਾਲ ਦਾ ਇੱਕ ਬੰਦਾ, ਇੱਕ ਬੁੜਾ ਜਿਹਦੇ ਗੋਡੇ ਗਿੱਟੇ ਨਹੀਂ ਚੱਲਦੇ ਹੁੰਦੇ, ਪੰਜਾਹ ਸਾਲ ਦੀ ਉਮਰ ਦਾ ਬੰਦਾ ਇੱਕ ਪੱਚੀ ਸਾਲ ਦੀ ਕੁੜੀ ਨੂੰ ਲੈ ਕੇ ਫਰਾਰ ਹੋ ਜਾਂਦਾ ਤੇ ਉਹਦੇ ਨਾਲ ਵਿਆਹ ਕਰਾ ਲੈਂਦਾ। ਕਹਿੰਦਾ ਵੀ ਘਰੋਂ ਤਿਆਰ ਹੋ ਕੇ ਰੈਡੀਮੇਡ ਪੂਰਾ ਘੈਂਟ ਬਣ ਕੇ, ਪੂਰੇ ਘੈਂਟ ਗੱਡੀ ਤਿਆਰ ਕਰਕੇ ਲੈ ਕੇ ਜਾਂਦਾ ਹੁੰਦਾ ਸੀ ਕਾਲਜ ਤੇ, ਤੇ ਕੁੜੀ ਕਾਲਜ ਪੜ੍ਹਦੀ ਹੁੰਦੀ ਸੀ। ਰੌਲਾ ਪਹਿਲਾਂ ਵੀ ਕੁੜੀ ਦਾ ਪਿਆ ਹੋਇਆ ਸੀ, ਪਰ ਉਹਨਾਂ ਦੇ ਪਤੰਦਰਾਂ ਨੇ ਕਹਿੰਦਾ ਵੀ ਹਟਾਈ ਨਹੀਂ ਕੁੜੀ, ਉਹਨੂੰ ਉੱਥੇ ਹੀ ਲਾਈ ਰੱਖਿਆ। ਬਾਅਦ ਦੇ ਵਿੱਚ ਜਦੋਂ ਆਹ ਕੰਮ ਹੋ ਗਿਆ, ਪਿੰਡ ਦੇ ਵਿੱਚ ਵੀ ਜਲੂਸ ਪੂਰਾ ਹੋਇਆ, ਪੰਚਾਇਤਾਂ ਵੀ ਹੋਈਆਂ, ਪਿੰਡ ਦੇ ਵਿੱਚ ਵੀ ਜਲੂਸ ਕੱਢਿਆ ਗਿਆ ਤੇ ਪਿੰਡ ਦਾ ਨਾਮ ਇੰਨਾ ਬਦਨਾਮ ਕਰਤਾ ਇਹਨਾਂ ਨੇ, ਉਸ ਬੰਦੇ ਨੇ, ਵੀ ਕਹਿ ਦਈਏ ਵੀ ਲੋਕ ਹੁਣ ਆਪਣੀ ਉੱਥੇ ਪਿੰਡ ਦੇ ਵਿੱਚ ਰਿਸ਼ਤੇ ਵੀ ਨਹੀਂ ਕਰ ਰਹੇ। ਬਈ ਕਹਿੰਦੇ ਰਿਸ਼ਤੇ ਵੀ ਨਹੀਂ ਹੋ ਰਹੇ ਪਿੰਡ ਦੇ ਵਿੱਚ।
ਰਿਸ਼ਤੇ ਕੀ ਹੋਣੇ ਬਈ ਯਾਰ, ਹੁਣ ਅਗਲਾ ਕਹਿੰਦਾ ਵੀ ਇਹ ਤਾਂ ਪਿੰਡ ਦਾ ਹੀ ਆਵਾ ਉੱਤੇ ਪਿਆ ਹਨਾ, ਲੜੋ ਲੜਾਈ ਹੋਈ ਜਾਂਦੀ ਹੈ।
ਹੂੰ
ਹੁਣ ਤਾਂ ਅੱਗੇ ਰਿਸ਼ਤੇ ਤਾਂ ਅੱਗੇ ਨਹੀਂ ਹੁੰਦੇ ਸੀ, ਹੁਣ ਤਾਂ ਭਾਨੀਆਂ ਹੀ ਬਹੁਤ ਵੱਜਦੀਆਂ, ਭਾਨੀਆਂ ਹੀ ਵੱਜਦੀਆਂ।
ਹੂੰ
ਅਗਲਾ ਕਹਿੰਦਾ ਯਾਰ ਇਹ ਆਏ ਆ, ਇਹਨਾਂ ਦੇ ਪਿੰਡ ਤਾਂ ਬੁੜੇ ਆਏ ਆ, ਸਾਡੇ ਇਹਨਾਂ ਦੇ ਪਿੰਡ ਕੁੜੀਆਂ ਆਏ ਆ।
ਹੂੰ
ਜੇ ਹੁਣ ਇੱਕ ਕੁੜੀ ਹੈ ਜਾਂ ਇੱਕ ਬੰਦਾ ਇਹੋ ਜਿਹਾ ਕੰਮ ਕਰ ਜੇ, ਉਹ ਸਾਰੇ ਪਿੰਡ ਨੂੰ ਕਲੰਕ ਲੱਗਣ ਵਾਲਾ ਕੰਮ ਹੀ ਹੋ ਜਾਂਦਾ ਹਨਾ।
ਹੂੰ ਹੂੰ
ਤੇ ਉਹੀ ਚੀਜ਼ ਇਹ ਕਲੰਕ ਲੱਗਣ ਵਾਲਾ ਹੀ ਹੋ ਗਿਆ ਬਈ, ਜਦੋਂ ਉਹ ਕੁੜੀ ਨੇ ਇਹ ਕੰਮ ਕੀਤਾ ਤੇ ਉਹਨਾਂ ਦਾ ਵੀ ਰੌਲਾ ਪੈ ਗਿਆ।
ਹੂੰ ਹੂੰ ਹੂੰ
ਅਗਲਾ ਕਹਿੰਦਾ ਯਾਰ ਇਹ ਤਾਂ ਇਹੋ ਜਿਹਾ ਹੀ ਹੈ, ਇਹ ਤਾਂ ਸਾਰਾ ਪਿੰਡ ਹੀ ਇਹੋ ਜਿਹਾ ਹੋਊਗਾ।
ਹੂੰ
ਜਦੋਂ ਇਹਨਾਂ ਦੇ ਪਿੰਡ ਦੇ ਨਾ ਤਾਂ ਬੁੜੇ ਚੱਜ ਦੇ ਨਾ ਕੁੜੀਆਂ ਚੱਜ ਦੀਆਂ, ਵੀ ਉਹ ਆਪਦੇ ਜਵਾਕਾਂ ਨੂੰ ਕਿੱਥੋਂ ਸੁੱਟ।
ਹੂੰ ਤੇਰਾ ਵਿਆਹ ਹੋ ਗਿਆ?
ਮੇਰਾ ਤਾਂ ਹੋਇਆ ਵਾ ਪਹਿਲਾਂ ਦਾ
ਕਿਤੇ ਉਹ ਵੀ ਡਰ ਵੀ ਹੁੰਦਾ ਵੀ ਹਨਾ ਵੀ ਮੇਰਾ ਵਿਆਹ ਨਾ ਰਹਿ ਜੇ ਯਾਰ, ਹੁਣ ਮੈਂ ਕੀ ਕਰਾਂ, ਕਈਆਂ ਦੇ ਤਾਂ ਵਿਆਹ ਹੀ ਨਹੀਂ ਹੁੰਦੇ ਪਏ ਤੇ ਇੱਕ ਉਤੋਂ ਆ ਪਿੰਡ ਦੇ ਵਿੱਚ ਆਹ ਮਾਹੌਲ ਬਣ ਗਿਆ।
ਬਈ। ਜਿਹੜਾ ਜਿਹੜਾ ਡਰ ਤਾਂ ਡਰ ਆ, ਜਿਹੜਾ ਵਿਆਹ ਹੋਣ ਦਾ ਡਰ ਉਹ ਹਜੇ ਅਲੱਗ ਚੀਜ਼ ਆ, ਜਿਹੜਾ ਵਿਆਹ ਹੋ ਕੇ ਭੱਜਣ ਦੀ ਅਲੱਗ ਆ, ਉਹ ਅਲੱਗ ਚੀਜ਼ ਆ। ਹੁਣ ਸਾਨੂੰ ਆਪ ਨੂੰ ਆ ਵੀ ਕੀ ਪਤਾ ਮੇਰੇ ਖਿਆਲ ਦੇ ਆਪ ਦੀ ਨਾ ਭੱਜੇ।
ਇਹ ਪਿੰਡ ਦੇ ਵਿੱਚ ਯਾਰ ਕੁੜੀਆਂ ਤੇ ਵੀ ਪਾਬੰਦੀ ਬੜੀ ਲੱਗ ਗਈ ਹੋਣਾ ਵੀ ਉਹਨਾਂ ਦੇ ਘਰ ਦੇ ਉਹਨਾਂ ਨੂੰ ਫੋਨ ਫਾਨ ਫੜਾ ਦਿੰਦੇ ਆ, ਇਹ ਚੀਜ਼ਾਂ ਚੱਲਦੀਆਂ।
ਜਿਹੜੇ
ਫਿਰ ਬਾਅਦ ਵਿੱਚ ਜਦੋਂ ਗਲਤ ਹੋ ਜਾਂਦਾ ਕੰਮ ਪਿੰਡ ਦੇ ਵਿੱਚ, ਫਿਰ ਮਾੜਾ ਜਿਹਾ ਹੱਲਾਸ਼ੇਰੀ ਹੁੰਦੀ ਆ ਵੀ ਕੁੜੀਆਂ ਨੂੰ ਬਚਾਓ, ਕੁੜੀਆਂ ਨੂੰ ਬਚਾਓ, ਬੜੀਆਂ ਕਮੇਟੀਆਂ ਬਣ ਜਾਂਦੀਆਂ, ਬੜੇ ਪੰਚਾਇਤਾਂ ਹੋਣ ਲੱਗ ਜਾਂਦੀਆਂ। ਬਾਅਦ ਦੇ ਵਿੱਚ ਬਈ ਉਹ ਚੀਜ਼ਾਂ ਫਿਰ ਫਿਰ ਖਤਮ ਹੋ ਜਾਂਦੀਆਂ। ਕੀ ਸਿਸਟਮ?
ਬਈ ਜਿਹੜੀ ਇੱਕ ਚੀਜ਼ ਹੁੰਦੀ ਹੈ ਨਾ ਵੀ ਜਿਵੇਂ ਸਿਆਣੇ ਕਹਿੰਦੇ ਹੁੰਦੇ, ਇੱਕ ਮੱਝ ਛੱਪੜ 'ਚ ਵੜ ਜੇ, ਗੰਦੀ ਮੱਝ ਹਨਾ, ਉਹ ਸਾਰੇ ਛੱਪੜ ਨੂੰ ਖਰਾਬ ਕਰ ਦਿੰਦੀ ਹੈ, ਜਿਵੇਂ ਮੱਛੀ ਇੱਕ ਤਲਾਬ ਨੂੰ ਖਰਾਬ ਕਰ ਦਿੰਦੀ ਹੈ ਨਾ, ਉਹ ਚੀਜ਼ ਆ।
ਹੂੰ ਹੂੰ ਹੂੰ
ਉਹ ਚੀਜ਼ ਕੀ ਹੁੰਦੀ ਹੈ ਵੀ ਜਦੋਂ ਇੱਕ ਕੁੜੀ ਨੇ ਇਹ ਕੰਮ ਕਰਤਾ ਤੇ ਉਹਦੇ ਵਿੱਚ ਜਿਹੜੀਆਂ ਨੜਿਨਵੇਂ ਕੁੜੀਆਂ ਹੋਰ ਆ, ਉਹਨਾਂ ਦੇ ਵੀ ਰਸਤੇ ਬੰਦ ਹੋਣ ਵਾਲਾ ਕੰਮ ਹੋ ਜਾਂਦਾ।
ਹੂੰ
ਕਿਉਂ ਮੰਨ ਇੱਕ ਵੀ ਜਿਵੇਂ ਮੰਨ ਲਾ ਇੱਕ ਮੱਝ ਛੱਪੜ ਨੂੰ ਸਾਰਿਆਂ ਨੂੰ ਖਰਾਬ ਕਰ ਦਿੰਦੀ, ਗੰ- ਲਿਬੜੀ ਮੱਝ ਵੜ ਜੇ, ਜਾਂ ਇੱਕ ਮੱਛੀ ਆ ਉਹ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ ਵੀ ਖਰਾਬ ਮੱਛੀ ਹੈ ਨਾ।
ਹੂੰ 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 ਹੂੰ
ਜਿਹੜੀ ਇਹ ਕੁੜੀ ਆ, ਕੁੜੀ ਇੱਕ ਕੁੜੀ ਜੇ ਇਹ ਗਲਤ ਕੰਮ ਕਰਦੀ ਆ ਤੇ ਉਹਨੂੰ ਜਿਹੜੀਆਂ ਦੂਜੀਆਂ ਨੜਿਨਵੇਂ ਕੁੜੀਆਂ ਉਹਨਾਂ ਨੂੰ ਵੀ ਮਾਪੇ ਉਸ ਨਜ਼ਰ ਨਾਲ ਦੇਖਣ ਲੱਗ ਜਾਂਦੇ ਜਿਹੜੀ ਉਹ ਕੁੜੀ ਨੇ ਇੱਕ ਗਲਤੀ ਕੀਤੀ ਹੁੰਦੀ ਹੈ।
ਹੂੰ ਹੂੰ
ਭਲਾ ਉਹ ਨੜਿਨਵੇਂ ਸਿਆਣੀਆਂ ਕੋਈ ਹਰਕਤ ਨਹੀਂ ਕਰਦੀਆਂ, ਪਰ ਉਹ ਜਿਹੜੀ ਇੱਕ ਗਲਤੀ ਦੇ ਨਾਲ ਹੀ ਉਹ ਨੜਿਨਵੇਂ ਦੀ ਗਾਂਹ ਮੂਹਰੇ ਟੋਆ ਪੱਟਿਆ ਜਾਂਦਾ।
ਹੂੰ ਹੂੰ ਹੂੰ
ਠੀਕ ਹੈ, ਇਹੀ ਹੁਣ ਬਜ਼ੁਰਗ ਆ, ਕਿੱਥੇ ਤਾਂ ਬਜ਼ੁਰਗ ਨੇ ਪਿਆਰ ਦੇਣਾ ਸੀ ਸਿਰ ਤੇ ਹੱਥ ਧਰ ਕੇ, ਕਿੱਥੇ ਭਜਾ ਕੇ ਲੈ ਗਿਆ।
ਹੂੰ ਹੂੰ ਹੂੰ
ਤੇ ਹੁਣ ਉਹ ਜਿਹੜੇ ਬੁੜੇ ਆ, ਅਗਲਾ ਉਹਨਾਂ ਨੂੰ ਵੀ ਚੌਰੇ ਦੱਸਣ ਲੱਗ ਜੂ।
ਇੱਕ ਟਾਈਮ ਸੀਗਾ ਵੀ ਬੁੜਿਆਂ ਨੂੰ ਬੜਾ ਸਤਿਕਾਰ ਮਿਲਦਾ ਸੀ, ਬੁੜਿਆਂ ਬੁੜੇ ਬੜੇ ਇੱਕ ਆਪਾਂ ਸਾਰੇ ਬੁੜਿਆਂ ਨੂੰ ਨਹੀਂ ਕਹਿੰਦੇ, ਕਈ ਹੈ ਸਹੀ ਵੀ ਆ ਯਾਰ, ਮਤਲਬ ਕਹਿ ਦਈਏ ਕਈ ਬੁੜੇ ਇਹੋ ਜਿਹੇ ਹੁੰਦੇ ਜਿਹੜੇ ਠਰਕੀ ਹੁੰਦੇ, ਜਿਨ੍ਹਾਂ ਦੇ ਠਰਕੀ ਪੁਣਾ ਪਹਿਲਾਂ ਹੀ ਦਿਲ ਦੇ ਵਿੱਚ ਹੁੰਦਾ, ਦਿਮਾਗ ਦੇ ਵਿੱਚ ਹੁੰਦਾ, ਜਿਹੜੇ ਲੋਕਾਂ ਦੀਆਂ ਬੁੜੀਆਂ ਆਉਂਦੀਆਂ ਜਾਂਦੀਆਂ ਵੇਂਹਦੇ ਆ।
ਬਈ
ਬਈ ਕੀ ਕਹਿਣਾ ਚਾਹੁੰਦੇ ਆ ਇਹ ਚੀਜ਼ਾਂ ਬਾਰੇ?
ਬਈ ਬਥੇਰੇ ਚੰਗੇ ਵੀ ਪਏ ਆ, ਕਈਆਂ ਦੇ ਅੱਖਾਂ 'ਚ ਤੂੰ ਦੇਖ ਲਈ, ਝਾਕ ਕੇ ਦੇਖ ਲਈ, ਅੱਖਾਂ ਦੇ ਵਿੱਚ ਹੀ ਹਵਸ਼ ਹੁੰਦੀ ਆ ਉਹਨਾਂ ਦੇ, ਠੀਕ ਹੈ ਨਾ।
ਹਾਂ। ਹੂੰ ਹੂੰ
ਕਈ ਬਥੇਰੇ ਬੁੜੇ ਬੁੜੇ ਹੁਣ ਆਏ ਨਹੀਂ, ਮੈਂ ਤੈਨੂੰ ਕਹਿੰਦਾ ਵੀ ਸਾਰੇ ਗਲਤ ਆ, ਜੇ ਹੁਣ ਇਹਨੇ ਇੱਕ ਕੰਮ ਗਲਤ ਕਰਤਾ ਤੇ ਉਹ ਵੀ ਐ ਨਹੀਂ ਵੀ ਸਾਰੇ ਖਰਾਬ ਹੋ ਗਏ ਉਹ, ਪਰ ਜਿੱਥੋਂ ਲੋਕਾਂ ਦਾ ਨਜ਼ਰੀਆ ਦੇਖਣ ਦਾ, ਹੁਣ ਜਿਹੜਾ ਬੁੜੇ ਬੁੜਿਆਂ ਦੀ ਰਿਸਪੈਕਟ ਹੁੰਦੀ ਆ, ਉੱਥੇ ਬੰਦਾ ਕਿਤੇ ਨਾ ਕਿਤੇ ਉਹ ਡਿਸਰਿਸਪੈਕਟ ਕਰਨ ਲੱਗ ਜਾਂਦਾ, ਉਹਨੂੰ ਆਗਿਆਕਾਰੀ ਨਹੀਂ ਬਣਦਾ, ਹਨਾ।
ਹੂੰ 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 ਹੂੰ
ਵੀ ਅਗਲਾ ਕਹਿੰਦਾ ਵੀ ਅੱਜ ਇਹ ਬੁੜਾ ਇਹੋ ਜਿਹਾ, ਉਹ ਵੀ ਇਹੋ ਜਿਹਾ ਹੋਊਗਾ।
ਹੂੰ ਹੂੰ ਹੂੰ
ਜਿਵੇਂ ਇੱਕ ਕੁੜੀ ਨੇ ਨੜਿਨਵੇਂ ਕੁੜੀਆਂ ਦੀ ਜ਼ਿੰਦਗੀ ਖਰਾਬ ਕੀਤੀ, ਹੁਣ ਉਹੀ ਕੁੜੀਆਂ ਅੱਗੇ ਕੁੜੀਆਂ ਕੱਲੀਆਂ ਜਾਂਦੀਆਂ ਸੀ ਬੱਸ 'ਚ ਚੜ੍ਹ ਕੇ, ਹੁਣ ਉਹੀ ਮਾਂ ਪਿਓ ਮੋਟਰਸਾਈਕਲਾਂ 'ਤੇ ਛੱਡ ਕੇ ਆਉਂਦਾ, ਉੱਥੇ ਬਾਹਰ 'ਚ ਖੜ੍ਹਦਾ, ਉੱਧਰੋਂ ਲੈ ਕੇ ਆਉਂਦਾ।
ਹੂੰ ਹੂੰ। ਅੱਛਾ, ਹੁਣ ਬਈ ਪਿੰਡ ਦੇ ਵਿੱਚ ਵੀ ਹਨਾ ਵੀ ਸੰਸਕਰੀ ਸਿਸਟਮ ਬਣਿਆ ਹੋਊਗਾ ਵੀ ਲੋਕ ਡਰੇ ਪਏ ਹੋਣਗੇ, ਕੁੜੀਆਂ ਨੂੰ ਕਾਲਜ ਪੜ੍ਹਨ ਭੇਜਦੇ ਆ, ਉਹ ਵੀ ਹਟਾਉਣ ਨੂੰ ਫਿਰਦੇ ਹੋਣਗੇ, ਵੀ ਡਰਦੇ ਹੋਣਗੇ ਵੀ ਸਾਡੀ ਕੁੜੀ ਵੀ ਦਾ ਵੀ ਦਾਗ ਇਹੋ ਜਿਹਾ ਨਾ ਲਵਾ ਦੇ ਪਿੰਡ ਦੇ ਵਿੱਚ। ਇੱਕ ਨਾ ਬਈ ਬੜਾ ਚੱਲਿਆ ਹੁੰਦਾ ਹਨਾ ਵੀ ਹਨਾ ਵੀ ਆਪਾਂ ਕਹਿ ਦਈਏ ਵੀ ਹਨਾ ਵੀ ਕਹਿ ਦਈਏ ਵੀ ਬਜ਼ੁਰਗ ਆ ਜਿਹੜੇ, ਉਹਨਾਂ ਨੂੰ ਬੜੀ ਇੱਜ਼ਤ ਦਿੱਤੀ ਜਾਂਦੀ ਆ, ਵੱਡਿਆਂ ਨੂੰ ਬੜੀ ਇੱਜ਼ਤ ਦਿੱਤੀ ਜਾਂਦੀ ਆ। ਅੱਜ ਦੇ ਟਾਈਮ ਦੇ ਵਿੱਚ ਇਹ ਨਹੀਂ ਲੱਗਦਾ ਪਿਆ ਵੀ ਵੀ ਚਾਚੇ ਦੇ ਨਾਲ ਵੀ ਕੁੜੀ ਭੇਜਣ ਤੋਂ ਡਰਦੇ ਲੋਕ?
ਬਈ ਯਾਰ ਜਿਹੜੇ ਰਿਸ਼ਤੇ ਆ ਨਾ, ਜੇ ਤਾਂ ਬੰਦੇ ਨੇ ਸਮਝਣੇ ਆ ਤਾਂ ਉਹ ਬੇਗਾਨਾ ਬੰਦਾ ਵੀ ਉਹ ਪੂਰ ਚਾੜ ਦਿੰਦਾ, ਤੇ ਨਹੀਂ ਹੁਣ ਤੂੰ ਅੱਜ ਦੇ ਟਾਈਮ 'ਤੇ ਦੇਖ ਲਾ, ਇੱਕ ਸਕਾ ਮਾਮਾ ਉਹਦੀ ਭਾਂਜੀ ਨੂੰ ਲੈ ਕੇ ਗਲਤ ਕਰ ਕੰਮ ਕਰਦਾ ਰਿਹਾ, ਹਨਾ।
ਹੂੰ ਹੂੰ
ਭੂਆ ਭਤੀਜੀ ਨੇ ਵਿਆਹ ਕਰਾ ਲਿਆ, ਭਤੀਜੇ ਨੇ ਨਾ, ਭੂਆ ਤੇ ਭਤੀਜੇ ਨੇ, ਠੀਕ ਆ।
ਹੂੰ। ਮਾਮਾ ਭਤੀ ਮਾਮਾ ਹਾਂ ਹਾਂ।
ਇੱਕ ਤੇ ਉਹ ਕੋਈ ਆਪਦੀ ਮਾਸੀ ਨਾਲ ਗਲਤ ਹੋਇਆ ਫਿਰਦਾ, ਠੀਕ ਆ, ਕੋਈ ਆਪਦੀ ਮਾਮੀ ਨਾਲ ਫੜਿਆ ਗਿਆ, ਕੋਈ ਚਾਚਾ ਤੇ ਭਤੀਜਾ ਤੇ ਚਾਚੀ ਗਲਤ ਹੋਏ ਫਿਰਦੇ ਆ।
ਹੂੰ। ਕੋਈ ਚਾਚੀ ਨਾ। ਹੂੰ। ਕੀ ਕਹੋਗੇ ਇਹਨੂੰ?
ਇਹ ਚੀਜ਼ ਹੈ ਇੱਕ ਘੋਰ ਕਲਯੁੱਗ ਦੀ ਨਿਸ਼ਾਨੀ ਆ, ਜਿੱਥੇ ਦੁਨੀਆਂ ਦਾ ਆਪਾਂ ਕਹਿੰਦੇ ਜਮਾਂ ਅੰਤ ਆਉਣ ਵਾਲਾ।
ਹੂੰ ਹੂੰ
ਹੁਣ ਇੱਕ ਖਬਰ ਆ ਥੋੜ੍ਹੇ ਟਾਈਮ ਪਹਿਲਾਂ ਵੀ ਕਹਿੰਦੇ ਇੱਕ ਬਾਰਾਂ ਕਿ ਚੌਦਾਂ ਸਾਲ ਦੀ ਕੁੜੀ ਪ੍ਰੈਗਨੈਂਟ ਹੋਈ ਆ, ਜਿਹਨੂੰ ਕੋਈ ਸਮਝ ਨਹੀਂ ਹਜੇ।
ਹੂੰ ਹੂੰ
ਇਹ ਕੀ ਕਹਿ ਸਕਦੇ ਆ, ਇਹ ਲੋਕਾਂ ਦੀ ਜਾਂ ਤਾਂ ਹਵਸ ਵੱਧ ਗਈ ਜਾਂ ਲੋਕਾਂ ਦਾ ਦੇਖਣ ਦਾ ਨਜ਼ਰੀਆ ਘੱਟ ਗਿਆ, ਜਿਹੜਾ ਉਹਦੀ ਭੈਣ ਨੂੰ ਭੈਣ ਵੀ ਨਹੀਂ ਸਮਝਦਾ।
ਹੂੰ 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 ਹੂੰ
ਹੁਣ ਮਾਮੇ ਤੇ ਭਾਂਜੀ ਦਾ ਰਿਸ਼ਤਾ ਦੇਖ ਲਓ, ਧੀਆਂ ਪਿਓ ਮਾਂ ਪਿਓ ਧੀ ਵਾਲਾ ਹੁੰਦਾ, ਚਾਚੇ ਭਤੀਜੀ ਵਾਲਾ, ਭੂਆ ਭਤੀਜੇ ਵਾਲਾ, ਉਹ ਕੀ ਹੁੰਦਾ ਯਾਰ।
ਹੂੰ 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 ਹੂੰ
ਤੇ ਉਹ ਇੱਥੇ ਲੋਕ ਇੰਨੇ ਗਿਰ ਗਏ ਵੀ ਇਹ ਚੀਜ਼ਾਂ ਸਮਝਣ ਵਾਲੀਆਂ ਹੁੰਦੀਆਂ, ਵੀ ਬੰਦਿਆਂ ਨੂੰ ਸਮਝਦਾਰੀ ਚਾਹੀਦੀ ਆ ਵੀ ਭਾਈ ਇਹ ਘੋਰ ਕਲਯੁੱਗ ਆ, ਇਹਨੂੰ ਥੋੜ੍ਹਾ ਬਹੁਤਾ ਮਾੜਾ ਮੋਟਾ ਤੁਸੀਂ ਸਮਝੋ।
ਹੂੰ ਹੂੰ
ਜਿਹੜੀਆਂ ਰਿਸ਼ਤੇਦਾਰੀਆਂ ਇਹ ਜਮਾਂ ਖਤਮ ਹੋ ਜਾਣਗੀਆਂ ਕਿਸੇ ਟਾਈਮ, ਬੰਦੇ ਨੇ ਆਪਦੇ ਮਾਮੇ ਭੂਆ ਦੀ ਕੁੜੀ ਕੋਲੇ ਬੈਠਣ ਨੂੰ ਹਟਾ ਦੇਣਗੇ ਮੁੰਡਿਆਂ ਨੂੰ, ਵੀ ਕਿਤੇ ਇਹ ਕਿਤੇ ਸਾਲੇ ਉਹ ਵੀ ਨਾ ਗਲਤ ਹੋ ਜਾਣ।
ਹੂੰ ਹੂੰ ਹੂੰ।
ਇੱਕ ਬੰਦਾ ਖਰਾਬ ਕਰਦਾ ਤੇ ਸੌ ਰਿਸ਼ਤਿਆਂ 'ਤੇ ਤਰੇੜ ਪੈਂਦੀ ਆ ਬਈ।
ਇਹੀ ਪਿੰਡ ਦੇ ਵਿੱਚ ਮਾਹੌਲ ਬਣਿਆ ਪਿਆ।
ਹੈਗਾ ਸਾਡੇ ਹੁਣ ਪਿੰਡ ਦੇ ਵਿੱਚ ਲੋਕ ਲੜ ਲੜ ਮਰਨ ਵਾਲਾ ਕੰਮ ਹੋਇਆ ਪਿਆ।
ਹੂੰ। ਅੱਛਾ, ਹੁਣ ਕੀ ਕਾਰਵਾਈ, ਉਹਦੇ ਪਰਿਵਾਰ ਨਾਲ ਗੱਲਬਾਤ ਨਹੀਂ ਕੀਤੀ ਜਿਨ੍ਹਾਂ ਦੇ ਘ- ਘਰਾਂ ਦੇ ਵਿੱਚ ਬੁੜਾ ਬੰਦਾ ਲੈ ਕੇ ਗਿਆ ਸੀ ਜਨਾਨੀ ਨੂੰ, ਕੁੜੀ ਨੂੰ ਲੈ ਕੇ ਗਿਆ, ਉਹਨਾਂ ਦੇ ਘਰੇ ਨਹੀਂ ਗੱਲਬਾਤ ਹੋਈ? ਕੀ ਸਿਸਟਮ ਬਣਿਆ ਹੋਇਆ?
ਮੈਂ ਤੁਹਾਨੂੰ ਦੱਸਿਆ ਬਈ ਉਹਦਾ ਡਾਂਗੋ ਡਾਂਗੀ ਹੋ ਕੇ ਹਸਪਤਾਲਾਂ 'ਚ ਪਏ ਆ।
ਹੂੰ
ਉਹ ਜਿਹੜੀ ਉਹਦੀ ਬੁੜਾ ਭੱਜ ਕੇ ਗਿਆ, ਉਹਦੀ ਕੁੜੀ, ਉਹਦਾ ਮੁੰਡਾ, ਉਹਦੀ ਘਰ ਵਾਲੀ ਸੱਟਾਂ ਵੱਜ ਗਈਆਂ ਉਧਰੋਂ।
ਹੂੰ। ਉਹਦੇ ਪੋਤੇ ਪੋਤੀਆਂ ਵੀ ਹੋਣਗੇ ਫਿਰ?
ਪੋਤੇ ਪੋਤੇ ਕਹਿੰਦੇ ਮੁੰਡਾ ਵਿਆਹੁਣਾ ਸੀ ਇਹ ਤਾਂ, ਮੁੰਡਾ ਉਮਰ ਵਾਹਵਾ ਪੰਜਾਹ ਸਾਲ ਦੀ ਤਾਂ ਉਹਦੀ ਆ, ਮੰਨ ਲਾ ਪੱਚੀ ਛੱਬੀ ਸਾਲ ਦਾ ਮੁੰਡਾ ਗਾ, ਹੁਣ ਉਹਦਾ ਮੁੰਡੇ ਦਾ ਵਿਆਹ ਕਰਨਾ ਫੇਰ ਹੀ ਪੋਤੇ ਪੋਤੀ ਹੋਣੇ ਸੀ।
ਹੂੰ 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 ਹੂੰ
ਉਹ ਜਾਣੀ ਕਿ ਉਹਨਾਂ ਤਿੰਨਾਂ ਪਰਿਵਾਰ ਦੇ ਸੱਟ ਵੱਜੇ, ਉਧਰੋਂ ਉਹਨਾਂ ਦੇ ਪਰਿਵਾਰਾਂ ਦੇ ਸੱਟਾਂ ਵੱਜੇ।
ਹੂੰ ਹੂੰ
ਜਿਹੜੀ ਕੁੜੀ ਭੱਜੀ ਆ, ਉਹ ਉਹ ਗਲਤੀ ਉਹਨਾਂ ਦੋਨਾਂ ਨੇ ਕੀਤੀ ਆ, ਸੱਟੋ ਸੱਟੀ ਇਹ ਹੋ ਗਏ।
ਹੂੰ ਹੂੰ
ਹੂੰ ਇਹ ਚੀਜ਼ਾਂ ਦਾ ਮੈਂ ਤੈਨੂੰ ਤਾਂ ਕਹਿਣਾ ਵੀ ਥੋੜ੍ਹਾ ਬਹੁਤਾ ਬੰਦੇ ਨੂੰ, ਜੇ ਕੁੜੀਆਂ ਵੀ ਆ ਬੰਦੇ ਵੀ ਆ, ਥੋੜ੍ਹਾ ਜਿਹਾ ਸੋਚ ਕੇ ਚੱਲਣ ਜਾਂ ਸਮਾਜ ਦੇ ਵਿੱਚ ਲੋਕਾਂ ਨੂੰ ਦੂਜਿਆਂ ਨੂੰ ਬੈਠਣ ਉੱਠਣ ਜੋਗੇ ਛੱਡ ਦੇਣ, ਇਕੱਲੇ ਆਪਦੇ ਵੀ ਸਵਾਦ ਦੀ ਖਾਤਰ ਜਾਂ ਆਪਦੇ ਸਵਾਰਥ ਦੀ ਖਾਤਰ।
ਹੂੰ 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 ਅੱਛਾ, ਉਸ ਬੁੜੇ ਬਾਰੇ ਪਤਾ ਕੀਤਾ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ? ਜੇ ਉਹਨੂੰ ਫੋਨ ਲਾਉਣੇ ਤੇ ਉਹ ਗਲਤ ਬੋਲਦਾ, ਤੇ ਕਿਸੇ ਪੁਲਿਸ ਦੀ ਇਨਕੁਆਇਰੀ ਕੀਤੀ ਹੋਵੇ ਜਾਂ ਪਿੰਡ ਦੇ ਵਿੱਚ ਪੰਚਾਇਤ ਕੀਤੀ ਹੋਵੇ, ਸਾਰਿਆਂ ਨਾਲ ਗੱਲਬਾਤ ਕੀਤੀ ਹੋਵੇ ਕੀ ਮਸਲਾ, ਇਹ ਚੀਜ਼ ਦਾ ਹੱਲ ਕੀ ਹੋਊਗਾ ਇਹਦਾ?
ਕਰ ਲਈ ਬਾਈ, ਕਰ ਲਈ ਬਈ। ਉਹ ਪਰਸੋਂ ਕੱਲ੍ਹ ਪੰਚਾਇਤ ਗਈ ਸੀ ਇੱਥੇ ਹਸਪਤਾਲ 'ਚ ਜਾ ਕੇ ਸਾਰਿਆਂ ਦੇ ਬਿਆਨ ਲੈ ਕੇ ਆਈ ਆ। ਕੁੜੀ ਦੀ ਕੁੜੀ ਦੀ ਮਾਂ, ਜਿਹੜੀ ਮਾਂ ਜਿਹੜੀ ਕੁੜੀ ਭੱਜੀ ਉਹਦੀ ਮਾਂ ਤੇ ਉਹਦਾ ਪਿਓ ਕਹਿੰਦੇ ਵੀ ਸਾਡੇ ਵੱਲੋਂ ਤਾਂ ਮਰੀ ਵੀ ਆ, ਫੜ ਕੇ ਚੱਕ ਕੇ ਜੇਲ੍ਹ 'ਚ ਠੋਕੋ।
ਹੂੰ
ਠੀਕ ਆ। ਉੱਧਰੋਂ ਉਹ ਕੁੜੀ ਜਿਹੜੀ ਬੁੜੀ ਆ ਉਹਦਾ ਉਹ ਕਹਿੰਦੀ ਆ, ਉਹਦਾ ਪਰਿਵਾਰ ਕਹਿੰਦਾ ਵੀ ਸਾਡੇ ਵੱਲੋਂ ਉਹ ਬੇਦਖਲ ਆ, ਅਸੀਂ ਨਹੀਂ ਉਹਨੂੰ ਰੱਖਣਾ। ਉਹ ਕਹਿੰਦੀ ਜ਼ਮੀਨ ਉਹਦੇ ਨਾਂ, ਉਹ ਕਹਿੰਦੀ ਜਿਹੜਾ ਕੋਈ ਮਰਜ਼ੀ ਨਾ ਹੋਵੇ ਜ਼ਮੀਨ ਅਸੀਂ ਦੇਣੀ ਨਹੀਂ, ਆਹ ਸਾਡਾ ਜਵਾਕ ਬੈਠਾ, ਜੇ ਘਰੇ ਸਾਡੇ ਆ ਗਏ ਤਾਂ ਵੜ ਦੇਣਾ।
ਹੂੰ ਜਦੋਂ ਉਹਨਾਂ ਨੇ ਵਿਆਹ ਹੀ ਕਰਾ ਲਿਆ ਬਈ ਸਰਕਾਰ ਨੇ ਇੱਕ ਨਿਯਮ ਬਣਾਇਆ ਹੋਇਆ ਵੀ ਆਪਦੀ ਮਰਜ਼ੀ ਨਾਲ ਵਿਆਹ ਕਰਾ ਸਕਦਾ, ਉਹ ਸਿਸਟਮ ਤਾਂ ਨਹੀਂ ਕਿਤੇ ਕਿਤੇ ਵੀ ਵੀ ਉਹਨਾਂ ਨੂੰ ਕੋਈ ਚੱਕਰ ਹੀ ਨਾ ਬਣੇ ਇਹੋ ਜਿਹੀ ਗੱਲ?
ਸਰਕਾਰ ਨੇ ਨਿਯਮ ਬਣਾਇਆ, ਸਰਕਾਰ ਨੇ ਇਹ ਨਿਯਮ ਨਹੀਂ ਨਾ ਬਣਾਇਆ ਬਿਨਾਂ ਤਲਾਕ ਦਿੱਤੇ ਵਿਆਹ ਕਿਵੇਂ ਹੋ ਜਾਊਗਾ।
ਹੂੰ ਉਮਰ ਦਾ ਵੀ ਲਿਹਾਜ਼ ਰੱਖੋ।
ਉਹ ਬੰਦਾ ਤਾਂ ਵਿਆਹਿਆ ਵਾ, ਹਾਂ ਉਹ ਬੰਦਾ ਵਿਆਹਿਆ ਵਾ, ਦੋ ਉਹਦੇ ਧੀਆਂ ਪੁੱਤ ਆ, ਠੀਕ ਆ।
ਹਾਂ ਹੂੰ
ਉਹ ਚੱਲ ਕੁੜੀ ਕੁਆਰੀ ਆ, ਉਹਦੇ ਕੋਈ ਗੱਲ ਵੱਖ ਆ। ਜਿਹੜਾ ਬੰਦਾ ਵਿਆਹਿਆ ਵਾ ਉਹ ਬਿਨਾਂ ਤਲਾਕ ਦਿੱਤੇ ਵਿਆਹ ਕਿਵੇਂ ਕਰਾ ਲੂ?
ਹੂੰ ਫਿਰ ਤਾਂ ਇੱਕ ਹਿਸਾਬ ਦਾ ਬਲਾਤਕਾਰ ਦਾ ਕੇਸ ਪਊ।
ਹਾਂ, ਬਲਾਤਕਾਰ ਤਾਂ ਬੰਦੇ, ਉਹ ਕਹਿੰਦੀ ਅਸੀਂ ਤਾਂ ਛਡਾਉਣੇ ਨਹੀਂ, ਸਾਡੇ ਵੱਲੋਂ ਕੁਛ ਮਰਜ਼ੀ ਹੋ ਜਾਏ, ਭਲਾ ਜੇਲ੍ਹ 'ਚ ਛੱਡੇ, ਉਹ ਕਹਿੰਦੇ ਸਾਡੇ ਵੱਲੋਂ ਕੁੜੀ ਨੂੰ।
ਹੂੰ ਹੂੰ ਅੱਛਾ, ਹੁਣ ਕੀ ਕਹਿਣਾ ਚਾਹੁੰਦੇ ਹੋ ਬਈ ਜਿਹੜੀਆਂ ਕੁੜੀਆਂ ਆਪਣੇ ਮਾਂ ਪਿਓ ਨੂੰ ਧੋਖਾ ਦਿੰਦੀਆਂ, ਆਪਣੇ ਮਾਂ ਪਿਓ ਤੋਂ ਬਾਹਰ ਜਾਂਦੀਆਂ, ਇਹੋ ਜਿਹੀਆਂ ਗਲਤੀਆਂ ਕਰ ਜਾਂਦੀਆਂ ਜਿਨ੍ਹਾਂ ਦੇ ਜਿਹਦੇ ਕਰਕੇ ਮਾਂ ਪਿਓ ਦੇ ਦਾਗ ਲੱਗ ਜਾਂਦਾ, ਸਾਰੇ ਪਿੰਡ 'ਤੇ ਦਾਗ ਲੱਗ ਜਾਂਦਾ, ਮਾਂ ਪਿਓ ਤੋਂ ਛੱਡ ਤੂੰ ਸਾਰੇ ਪਿੰਡ 'ਤੇ ਦਾਗ ਲੱਗ ਜਾਂਦਾ, ਕੀ ਕਹਿਣਾ ਚਾਹੁੰਦਾ ਇਹੋ ਜਿਹੀਆਂ ਕੁੜੀਆਂ ਨੂੰ, ਇਹੋ ਜਿਹੇ ਮੁੰਡਿਆਂ ਨੂੰ, ਇਹੋ ਜਿਹੇ ਜਿਹੜੇ ਗਲਤ ਠਰਕੀ ਬਜ਼ੁਰਗ ਆ ਜਾਂ ਪੰਜਾਹ ਸਾਲ ਦੇ, ਚਾਲੀ ਸਾਲ ਦੇ, ਪੰਤਾਲੀ ਸਾਲ ਦੇ, ਜਿੰਨੀ ਸਾਲ ਦੇ ਵੀ ਉਮਰ ਦੇ, ਸਾਰਿਆਂ ਨੂੰ ਨਹੀਂ ਕਹਿੰਦੇ ਵੀ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ ਬਈ ਤੂੰ?
ਬਈ ਮੈਂ ਇੱਕ ਗੱਲ ਕਹਿਣਾ, ਜਿਹੜੀਆਂ ਕੁੜੀਆਂ ਨਵੀਆਂ ਉਹ ਉਹਨਾਂ ਵੱਲ ਦੇਖਣ ਜਿਹੜੀਆਂ ਕੁੜੀਆਂ ਮਿਹਨਤ ਕਰ ਰਹੀਆਂ ਆਪਦੇ ਘਰ ਨੂੰ ਉੱਪਰ ਚੱਕਣ ਦੇ ਲਈ।
ਹੂੰ
ਜੇ ਬਾਹਰ ਗਈਆਂ ਦੋ ਦੋ ਸ਼ਿਫਟਾਂ ਲਾਉਂਦੀਆਂ ਵਿਚਾਰੀਆਂ, ਸੌਂਦੀਆਂ ਨਹੀਂ।
ਹੂੰ ਹੂੰ
ਇੱਥੇ ਆ ਪਿੰਡ 'ਚ ਲਾ ਲਾ ਪੜ੍ਹਦੀਆਂ ਪੂਰੀਆਂ ਟਿਕਾ ਕੇ, ਕੋਈ ਟੀਚਰ ਲੱਗ ਗਈ, ਕੋਈ ਪੁਲਿਸ 'ਚ ਲੱਗ ਗਈ, ਕੋਈ ਡਾਕਟਰ ਬਣ ਗਈ, ਉਹ ਮਾਂ ਪਿਓ ਦਾ ਨਾਂ ਰੋਸ਼ਨ ਕਰੀ ਜਾਂਦੀਆਂ।
ਹੂੰ ਹੂੰ
ਉਹਨਾਂ ਵੱਲ ਜ਼ਰੂਰ ਦੇਖਣ, ਜਿਹੜੀਆਂ ਉਹਨਾਂ ਵੱਲ ਨਾ ਦੇਖਣ ਜਿਹੜੀਆਂ ਆਹ ਇੰਸਟਾਗ੍ਰਾਮ 'ਤੇ ਅੱਧ ਨੰਗੀਆਂ ਹੋ ਕੇ ਨੱਚਦੀਆਂ ਵੀ ਅਸੀਂ ਇਹ ਬਣਨਾ, ਉਹ ਨਾ ਬਣੋ।
ਹੂੰ ਹੂੰ
ਉਹਨਾਂ ਵੱਲ ਰੱਖੋ ਜਿਹੜੀਆਂ ਰੋਲ ਮਾਡਲ, ਉਹਨਾਂ ਨੂੰ ਰੱਖੋ ਜਿਹੜੀਆਂ ਕੁੜੀਆਂ ਮਿਹਨਤ ਕਰਕੇ ਕੋਈ ਚੰਨ 'ਤੇ ਜਾ ਵੜੀ, ਕੋਈ ਕਿੱਥੇ ਜਾਂਦੀ ਹੈ, ਉਹ ਚੀਜ਼ ਦੇਖਣ।
ਹੂੰ ਹੂੰ ਇਹ ਹੋਰ ਹੀ ਚੰਨ ਚੜਾਉਣ ਨੂੰ ਫਿਰਦੀਆਂ।
ਇਹ ਇਹ ਚੰਦ ਚੜਾਉਣ ਨੂੰ ਇਹਨਾਂ ਨੂੰ ਤਾਂ ਇਹ ਚੀਜ਼ ਬਣ ਗਈ ਜਿਹੜੀਆਂ ਹੁਣ ਇੰਸਟਾਗ੍ਰਾਮ 'ਤੇ ਆ, ਇੰਸਟਾਗ੍ਰਾਮ 'ਤੇ ਲਾ ਲਾ ਬਾਈ, ਉਹ ਨੰਗੀਆਂ ਹੋ ਹੋ ਵੀਡੀਓ ਪਾਉਂਦੀਆਂ।
ਹੂੰ
ਜਦੋਂ ਸਾਲ ਬਾਅਦ ਉਹਨਾਂ ਨੇ ਗੱਡੀ ਕਢਾ ਲਈ, ਇਹਨਾਂ ਨੂੰ ਆਇਆ ਹੁੰਦਾ ਵੀ ਇਹਨਾਂ ਨੇ ਗੱਡੀ ਪਤਾ ਨਹੀਂ ਕਿਉਂ ਕਢਾਈ, ਕਿਵੇਂ ਕਢਾ ਲਈ।
ਹੂੰ ਹੂੰ
ਇਹਨਾਂ ਨੂੰ ਕੀ ਪਤਾ ਵੀ ਰਾਤਾਂ ਨੂੰ ਕੀ ਕਰਦੀਆਂ ਇਹ, ਕਿਹਦੇ ਕੋਲੇ ਨਾਈਟ ਕੱਟ ਕੇ ਆਉਂਦੀਆਂ, ਕੀ ਕਰਦੀਆਂ ਕੀ ਨਹੀਂ ਕਰਦੀਆਂ।
ਹੂੰ ਹੂੰ ਹੂੰ
ਆਹ ਚੀਜ਼ਾਂ ਬਹੁਤ ਪ੍ਰਭਾਵ ਪਾਉਂਦੀਆਂ। ਇਹ ਜਿਹੜੀਆਂ ਕੁੜੀਆਂ ਇਹ ਗਲਤ ਕੰਮਾਂ 'ਚ ਵੜੀ ਜਾਂਦੀਆਂ, ਇਹਨਾਂ ਨੂੰ ਰੋਕਣਾ ਰੋਕਣਾ ਚਾਹੀਦਾ। ਤੁਸੀਂ ਆਪਦੇ ਮਾਂ ਪਿਓ ਬਾਰੇ ਸੋਚ ਲਓ, ਜਿੱਥੇ ਕਹਿੰਦੇ ਹੁੰਦੇ ਦੋ ਰੋਟੀਆਂ ਖਾਣੀਆਂ ਉੱਥੇ ਡੇਢ ਖਾ ਕੇ ਪੈ ਜਾਓ, ਪਰ ਇੱਜ਼ਤ ਨਾ ਖਰਾਬ ਕਰੋ।
ਹੂੰ ਧੰਨਵਾਦ ਦੋਸਤੋ।
ਧੰਨਵਾਦ।
ਟਰਨ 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 ਆ ਜਿਹੜਾ ਹੈਗਾ ਨਾ ਆਹ ਫੋਨ, ਇਹਨੇ ਫੋਨ ਨੇ ਦੁਨੀਆ ਖਰਾਬ ਕੀਤੀ ਪਈ ਆ ਬਈ। ਮੈਂ ਕਹਿੰਦਾ ਇਹ ਇਹ ਚੀਜ਼ ਨੇ ਦੁਨੀਆ ਖਰਾਬ ਕੀਤੀ ਹੋਈ ਆ ਬਾਬਿਓ।
ਜਿਹੜੀਆਂ ਕੁੜੀਆਂ ਆਪਾਂ ਗਲਤ ਵੇਖਦੇ ਆ, ਆਪਣੇ ਚ ਅੰਗਿਆਰੀ ਫੁੱਟਦੀ ਆ, ਬੁੜਿਆਂ ਦੇ ਵਿੱਚ ਅੰਗਿਆਰੀ ਫੁੱਟਦੀ ਆ, ਬੰਦੇ ਜਿਹੜੇ ਉਮਰ ਦੇ ਵੱਧ ਆ, ਉਹਨਾਂ ਚ ਅੰਗਿਆਰੀ ਫੁੱਟਦੀ ਆ। ਤੇ ਆਹ ਯਾਰ ਜਮਾਂ ਹੀ ਧੱਕਾ ਹੀ ਹੋ ਗਿਆ ਪਿੰਡ ਦੇ ਨਾਲ। ਪੰਜਾਹ ਸਾਲ ਦਾ ਬੰਦਾ ਪੱਚੀ ਸਾਲ ਦੀ ਕੁੜੀ ਨੂੰ ਲੈ ਕੇ ਫਰਾਰ ਹੋ ਗਿਆ। ਅੱਜ ਦੇ ਟਾਈਮ ਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਕਹਿਣਾ ਚਾਹਣਾ, ਕੁੜੀਆਂ ਨੂੰ ਜ਼ਿਆਦਾਤਰ ਮੈਂ ਇਹ ਗੱਲਾਂ ਕਹਿਣਾ ਹੁੰਦਾ ਵੀ ਕੁੜੀਓ ਆਪਣੀ ਮਾਂ ਪਿਓ ਦੀ ਇੱਜ਼ਤ ਰੱਖ ਲਓ, ਇੱਜ਼ਤ ਰੱਖ ਲਓ। ਜੇ ਇਹੋ ਜਿਹੇ ਗੰਦੇ ਕੰਮ ਕਰਨੇ ਆ ਤੇ ਕੋਠਾ ਕਾਠਾ ਲੈ ਲਓ, ਆਪਦੇ ਮਾਂ ਪਿਓ ਤੋਂ ਦਖਲ ਹੋ ਜਾਓ, ਬੇਦਖਲ, ਤੇ ਆਪਦਾ ਕੋਠਾ ਕਾਠਾ ਪਾ ਲਓ ਤੇ ਉੱਥੇ ਰਹਿਣ ਲੱਗ ਜਾਓ। ਜਿਹੜੀਆਂ ਕੁੜੀਆਂ ਇਹੋ ਜਿਹਾ ਕੰਮ ਕਰਦੀਆਂ, ਪੱਗ ਬਹੁਤ ਜ਼ਰੂਰੀ ਹੈ, ਮਾਂ ਪਿਓ ਦੀ ਲਾਜ ਰੱਖਿਆ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।